ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ 4.7 ਅਭਿਆਸ ਦੇ 3 ਨੰਬਰ ਸਵਾਲ ਦੇ ਉੱਤੇ ਆ ਗਏ, ਤਾਂ ਧਿਆਨ ਦੇ ਨਾਲ ਦੇਖਣਾ ਹੈ ਬੇਟਾ। ਕਹਿੰਦਾ ਹੇਠ ਦਿੱਤੀਆਂ ਦਸ਼ਮਲਵ ਸੰਖਿਆਵਾਂ ਨੂੰ ਭਿੰਨ ਰੂਪ ਵਿੱਚ ਬਦਲੋ। ਤਾਂ 1.3 ਤੁਸੀਂ ਬੇਟਾ ਕੀ ਕਰਨਾ, ਇਹਦਾ ਬਟਾ ਲਾ ਕੇ ਦਸ਼ਮਲਵ ਦਾ ਤੁਸੀਂ ਏਕਾ ਲਾ ਦੇਣਾ ਤੇ ਸੱਜੇ ਹੱਥ ਜਿੰਨੇ ਵੀ ਅੰਕ ਆ ਉਹਦੀਆਂ ਜ਼ੀਰੋਆਂ। ਇਹ ਕਿੰਨਾ ਬਣ ਗਿਆ ਫਿਰ? 13/10, ਜ਼ੀਰੋ ਖਤਮ ਹੋ ਗਈ, ਠੀਕ ਹੈ, ਡੈਸੀਮਲ ਖਤਮ ਹੋ ਗਿਆ ਇਹਦਾ, ਠੀਕ ਹੈ। ਫਿਰ ਆ ਗਿਆ 1.75, ਤਾਂ ਤੁਸੀਂ ਕੀ ਕਰਨਾ ਬੇਟਾ, ਡੈਸੀਮਲ ਦਾ ਏਕਾ ਤੇ ਸੱਜੇ ਹੱਥ ਜਿੰਨੇ ਅੰਕ ਆ ਉਹਦੀਆਂ ਜ਼ੀਰੋਆਂ, ਇਹ ਬਣ ਗਿਆ 175/100। ਗੱਲ ਸਮਝ ਲੱਗ ਗਈ ਬੇਟਾ? ਅੱਗੇ ਆ ਗਿਆ 4.5 ਬੇਟਾ, ਦਸ਼ਮਲਵ ਦਾ ਏਕਾ ਤੇ 5 ਦੀ ਜ਼ੀਰੋ, ਇਹ ਅਸਲ ਚ ਉੱਤਰ ਆ ਗਿਆ ਇਹਦਾ 45/10, ਠੀਕ ਹੈ ਬੇਟਾ। ਅੱਗੇ 0.35 ਬੇਟਾ, ਦਸ਼ਮਲਵ ਦਾ ਏਕਾ, ਤੀਏ ਦੀ ਜ਼ੀਰੋ ਤੇ 5 ਦੀ ਜ਼ੀਰੋ, ਸੱਜੇ ਹੱਥ ਜਿੰਨੇ ਅੱਖਰ ਹੁੰਦੇ ਉਹਦੀਆਂ ਜ਼ੀਰੋਆਂ, ਇਹ ਬਣ ਗਿਆ 35/100, ਠੀਕ ਹੈ ਬੇਟਾ। ਅੱਗੇ ਦਸ਼ਮਲਵ 8 ਆ, 8, ਇਹ ਦਸ਼ਮਲਵ ਦਾ ਏਕਾ ਤੇ 8 ਦੀ ਜ਼ੀਰੋ, ਇਹ ਬਣ ਗਿਆ ਬੇਟਾ 8/10, ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਆ ਗਏ 3.84। 3.84 ਦੇ ਵਿੱਚ ਦੇਖੋ ਤੁਸੀਂ ਧਿਆਨ ਦੇ ਨਾਲ, ਦਸ਼ਮਲਵ ਦਾ ਬੇਟਾ ਏਕਾ ਲੱਗ ਜਾਣਾ, 8 ਦੀ ਜ਼ੀਰੋ, ਚੌਕੇ ਦੀ ਜ਼ੀਰੋ, ਇਹ ਬਣ ਗਿਆ 384/100, ਠੀਕ ਹੈ ਬੇਟਾ। ਅੱਗੇ 8.345 ਹੈ, ਦਸ਼ਮਲਵ ਦਾ ਏਕਾ, ਸੱਜੇ ਹੱਥ ਜਿੰਨੇ ਅੰਕ ਆ ਉਨੀਆਂ ਜ਼ੀਰੋਆਂ, ਤਿੰਨ ਅੰਕ ਆ ਤਿੰਨ ਜ਼ੀਰੋਆਂ, ਇਹ ਬਣ ਗਿਆ 8345/1000, 8345/1000, ਠੀਕ ਹੈ ਬੇਟਾ। ਇਸੇ ਤਰ੍ਹਾਂ ਹੀ ਬੇਟਾ ਆਹ ਦਸ਼ਮਲਵ ਦਾ ਏਕਾ, ਐਸ ਜ਼ੀਰੋ ਦੀ ਜ਼ੀਰੋ, ਦੂਏ ਦੀ ਜ਼ੀਰੋ, ਚੌਕੇ ਦੀ ਜ਼ੀਰੋ, ਇਹ ਬਣ ਗਿਆ 24/1000, ਕਿਉਂਕਿ ਬੇਟਾ ਇਧਰਲੇ ਪਾਸੇ ਜ਼ੀਰੋ ਦੀ ਕੋਈ ਕੀਮਤ ਨਹੀਂ, ਜਿੰਨੀਆਂ ਮਰਜ਼ੀ ਲਾ ਦਈਏ, ਇਹ ਨੰਬਰ 24 ਹੀ ਰਹਿਣਾ। ਅੱਗੇ ਬੇਟਾ ਦਸ਼ਮਲਵ ਦਾ ਲੱਗ ਗਿਆ ਏਕਾ ਤੇ ਆ ਦੋ ਅੰਕਾਂ ਦੀਆਂ, ਤਿੰਨਾਂ ਅੰਕਾਂ ਦੀਆਂ ਤਿੰਨ ਜ਼ੀਰੋਆਂ, ਇਹ ਬਣ ਗਿਆ 3001/1000, ਠੀਕ ਹੈ। ਇਹ ਕਿੰਨਾ ਬਣ ਗਿਆ? 3001/1000, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਆ 98 ਹੈ, 90 ਦਸ਼ਮਲਵ ਦਾ ਏਕਾ, ਤਾਂ ਸੱਜੇ ਹੱਥ ਜਿੰਨੇ ਅੰਕ ਆ ਉਨੀਆਂ ਜ਼ੀਰੋਆਂ, ਇਹ ਬਣ ਗਿਆ 98 ਬਟਾ 100। ਲਓ ਬੇਟਾ, ਇਹ ਸਾਰੇ ਸਵਾਲ ਆ ਜਿਹੜੇ ਆਪਾਂ ਭਿੰਨ ਰੂਪ ਦੇ ਵਿੱਚ ਬਣਾ ਲਏ। ਸੋ ਬੇਟਾ, ਤੁਸੀਂ ਇਹਨਾਂ ਦਾ ਆਪਣੇ ਹੱਥਾਂ ਨਾਲ ਅਭਿਆਸ ਕਰਕੇ ਦੇਖ ਲੈਣਾ ਤਾਂ ਜੋ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਨਾ ਰਹਿ ਜਾਵੇ। ਇਹਦੇ ਨਾਲ ਹੀ ਬੇਟਾ ਇਹ 4.7 ਅਭਿਆਸ ਕੰਪਲੀਟ ਹੋ ਗਈ। ਅਗਲੀ ਅਭਿਆਸ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।